ਕੱਲ ਇਲੈਕਸ਼ਨ ਆ, ਇਸ ਤੋਂ ਇਲਾਵਾ ਕ੍ਰਿਸਮਸ ਦਾ ਤਿਉਹਾਰ ਆ ਤੇ ਨਵਾਂ ਸਾਲ ਵੀ ਆ ਰਿਹਾ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜੀ ਆ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਭੀੜ ਭੜੱਕੇ ਵਾਲੀਆਂ ਥਾਵਾਂ, ਮਾਰਕੀਟਾਂ ਦੀ ਚੈਕਿੰਗ ਕਰ ਰਹੇ ਹਾਂ। ਐਂਟੀ ਸਾਬੋਟੇਜ ਟੀਮ, ਇਹਦੇ ਵਿੱਚ ਸਾਡੇ ਨਾਲ ਸਫੀਸ਼ੀਐਂਟ ਫੋਰਸ ਹੈ, ਐਸਓਜੀ ਆ, ਏਆਰਪੀ ਆ, ਜੀਆਰਪੀ ਆ ਤੇ ਰੇਲਵੇ ਪੁਲਿਸ ਨਾਲ ਡੌਗ ਸਕੁਆਡ ਆ। ਇਹ ਅਸੀਂ ਜਿਹੜੀ ਆ ਸ਼ੱਕੀ ਪੁਰਸ਼ਾਂ ਦੀ ਤੇ ਸ਼ੱਕੀ ਚੀਜ਼ਾਂ ਦੀ, ਕੋਈ ਬੈਗ ਵਗੈਰਾ ਉਹਦੇ ਵਿੱਚ ਕੋਈ ਜਿਹੜੀ ਆ ਉਹ ਕੋਈ ਅਨਕਲੇਮਡ ਨਾ ਹੋਵੇ, ਇਹ ਅਸੀਂ ਚੈੱਕ ਕਰ ਰਹੇ ਹਾਂ।
ਸਰ, ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਵਸਤੂ ਵੀ ਸਰ ਅੱਜ ਕੋਈ ਕਾਬੂ ਹੋਈ?
ਨਹੀਂ, ਫਿਲਹਾਲ ਜੀ ਕੋਈ ਅਸੀਂ ਕਾਫੀ ਸ਼ੱਕੀ ਵਿਅਕਤੀ ਚੈੱਕ ਕੀਤੇ ਆ, ਉਹਨਾਂ ਦੀ ਪਰਸਨਲ ਸਰਚ ਵੀ ਕੀਤੀ ਆ, ਉਹਨਾਂ ਦੇ ਬੈਗ ਵਗੈਰਾ ਵੀ ਚੈੱਕ ਕੀਤੇ ਆ। ਫਿਲਹਾਲ ਸਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਆ ਉਹ ਨਹੀਂ ਮਿਲੀ।
ਸਰ, ਲਗਾਤਾਰ ਧਮਾਕੇ ਵੀ ਹੋ ਰਹੇ ਸਰ, ਉਸ ਦਾ ਕੋਈ ਥ੍ਰੈਟ ਥਰੂਟ ਤਾਂ ਨਹੀਂ ਸਟੇਸ਼ਨਾਂ ਦੇ ਵਿੱਚ?
ਨਹੀਂ, ਸਟੇਸ਼ਨ 'ਚ ਫਿਲਹਾਲ ਕੋਈ ਥ੍ਰੈਟ ਨਹੀਂ, ਪਰ ਅਸੀਂ ਇਹਤਿਆਤ ਵਜੋਂ ਹੀ ਇਹ ਚੈੱਕ ਕਰ ਰਹੇ ਹਾਂ।
ਸਰ, ਤਾੜਨਾ ਕੀ ਹੈ ਜੀ ਸ਼ਰਾਰਤੀ ਅਨਸਰਾਂ ਨੂੰ?
ਸ਼ਰਾਰਤੀ ਅਨਸਰਾਂ ਨੂੰ ਤਾੜਨਾ ਵਾ ਕਿ ਉਹ ਜਿਹੜਾ ਵਾ ਉਹ ਮੁੱਖ ਧਾਰਾ ਦੇ ਵਿੱਚ ਆਉਣ, ਇਹੋ ਜਿਹੀਆਂ ਸ਼ਰਾਰਤਾਂ ਨਾ ਕਰਨ, ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ।